ਲਾਈਵ ਪੂਜਾ ਕਰਨ ਤੋਂ ਬਾਅਦ ਪੂਰੀ ਕਮੇਟੀ ਦੇ ਵੱਲੋਂ ਪੂਜਾ ਕੀਤੀ ਗਈ ਔਰ ਇੱਕ ਨਵੀਂ ਪਿਰਤ ਜਿਹੜੀ ਆ ਉਹ ਪਾ ਕੇ ਪ੍ਰਬੰਧਕੀ ਕਮੇਟੀ ਜਿਹੜੀ ਆ ਉਹ ਮਹਾਤਮਾ ਰਾਵਣ ਨੂੰ ਜਲ ਪ੍ਰਵਾਹ ਕਰੂਗੀ ਮੌਜੂਦਾ ਸਰਪੰਚ ਪਟੀਆਂ ਦੇ ਔਰ ਪੂਰੇ ਸਤਕਾਰ ਦੇ ਨਾਲ ਮਹਾਤਮਾ ਰਾਵਣ ਦੀ ਪੂਜਾ ਸਾਥੀਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰੋ ਤਾ ਜੋ ਦੇਖੋ ਮੇਲਾ ਇਦਾਂ ਹੀ ਸਾਡੇ ਪਿੱਛੇ ਮੇਲਾ ਇਦਾਂ ਹੀ ਚੱਲ ਰਿਹਾ ਚੰਡੋਲ ਚੁੱਲ ਰਿਹਾ ਪਰ ਮਹਾਤਮਾ ਰਵਣ ਜੀ ਨੂੰ ਇੱਕ ਕਮੇਟੀ ਦੇ ਦੇ ठेकेदार ਆ ਮੁੱਖ ਮੈਂਬਰ ਉਹਨਾਂ ਦੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਕਿ ਮਹਾਤਮਾ ਰਵਣ ਜੀ ਨੂੰ ਜਲ ਪ੍ਰਵਾਹ ਦੇਖੋ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਲੱਗਿਆ ਹੋਇਆ ਸਾਰਾ ਮੇਲੇ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ ਬੇਗੰਪੁਰਾ ਡ੍ਰੀਮ ਚੈਨਲ ਤੇ ਪੂਰੀ ਟੀਮ ਜਿਹੜੀ ਆ ਮੇਲੇ ਦੀ ਟੀਮ ਸਤਕਾਰ ਸਹਿਤ ਮਹਾਤਮਾ ਰਾਵਣ ਜੀ ਨੂੰ ਜਲ ਪ੍ਰਵਾਹ ਕਰੂਗੀ ਪੂਜਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੀ ਥਾਣਾ ਸਲੇਮ ਟਾਪਰੀ ਦੇ ਅਧੀਨ ਜਿਹੜੇ ਪੁਲਿਸ ਪ੍ਰਸ਼ਾਸਨ ਆ ਉਹਨਾਂ ਦੀ ਰਹਿਨਮਾਈ ਦੇ ਹੇਠ ਜਲ ਪ੍ਰਵਾਹ ਕੀਤਾ ਜਾਊਗਾ ਸਾਥੀਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਡੇ ਕੈਮਰਾਮੈਨ ਬਲਵਿੰਦਰ ਹੀਰ ਜੀ ਆਪਣੀ ਪੂਰੀ ਡਿਊਟੀ ਨਿਭਾਉਂਦੇ ਹੋਏ ਉਹ ਸਰਪੰਚ ਸਾਹਿਬ ਠੇਕੇਦਾਰ ਸਾਰੀ ਟੀਮ ਉਹ ਥੱਲੇ ਅੱਪਾ ਪਹੁੰਚੇ ਲੁਧਿਆਣੇ ਦੇ ਪੱਟੀਆਂ ਪੱਟੀਆਂ ਪਿੰਡ ਦੇ ਵਿੱਚ ਜਿੱਥੇ ਮਹਾਤਮਾ ਰਾਵਣ ਦਾ ਸਟੈਚੂ ਜਿਹੜਾ ਜਲ ਪ੍ਰਵਾਹ ਕਰਨ ਦੇ ਲਈ ਲਗਾਇਆ ਜਾ ਰਿਹਾ ਦੇਖੋ ਇਹ ਟਰੈਕਟਰ ਟਰਾਲੀ ਉਹ ਦੀ ਦਾ ਸਰਪੰਚ ਸਾਹਿਬ ਸਾਥੀਆਂ ਨੂੰ ਬੇਨਤੀ ਆ ਕਿ ਇਦਾਂ ਹੀ ਸਤਲੋਜ ਦੇ ਉੱਪਰ ਲਿਜਾਇਆ ਜਾਊਗਾ ਸਤਿਕਾਰ ਦੇ ਨਾਲ ਮਹਾਤਮਾ ਰਾਵਣ ਜੀ ਨੂੰ ਤੁਸੀਂ ਦੇਖ ਰਹੇ ਹੋ ਬੇਗੰਪੁਰਾ ਡ੍ਰੀਮ ਚੈਨਲ ਤੇ ਆਪਣੇ ਕੋਲ ਇਹ ਕੱਲ੍ਹ ਸਵੇਰ ਦਾ ਇਹ ਆਪਣੀ ਨਿਗਰਾਨੀ ਦੇ ਹੇਠ ਮੁੱਦਾ ਆਇਆ ਸੀ। ਤੋਂ ਆ ਦੇਖੋ ਟਰੈਕਟਰ ਵਾਲੇ ਸਾਥੀ ਜਾ ਰਹੇ ਆ। ਉਹਦੇ ਕੋ ਪ੍ਰਸ਼ਾਸਨ ਦੇ ਸਾਥੀ ਨਾਲ ਬਿਲਕੁਲ ਬਹੁਤ ਰਿਸਪੌਂਸਿਬਿਲਟੀ ਆਪਣੀ ਨਿਭਾਉਂਦੇ ਹੋਏ ਘਾਤਮਰ ਆਵਣ ਨੂੰ ਲੈ ਗਏ ਨੇ ਸਾਥੀ ਸਾਥੀਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਲਾਈਕ ਕਰੋ ਤਾਂ ਜੋ ਲੁਧਿਆਣਾ ਦੇ ਵਿੱਚ ਪਟੀਆਂ ਪਿੰਡ ਵਿੱਚ ਇਹ ਮੇਲਾ ਚੱਲ ਰਿਹਾ ਹੈ ਸਗਾ ਸੋ ਉੱਥੇ ਮਹਾਤਮਾ ਰਾਵਣ ਨੂੰ ਪੂਜਾ ਕਰਨ ਤੋਂ ਬਾਅਦ ਇੱਕ ਨਵੀਂ ਪਿਰਤ ਜਿਹੜੀ ਪਾਈ ਗਈ ਉਹ ਦੇਖੋ ਸਤਲੁਜ ਦਰਿਆ ਦੇ ਵਿੱਚ ਮਹਾਤਮਾ ਰਾਵਣ ਨੂੰ ਉਪਿਤਾ ਜਾਊਗਾ ਜਲ ਪ੍ਰਵਾਜ ਪੂਜਾ ਕਰਨ ਤੋਂ ਬਾਅਦ ਪੂਰੀ ਕਮੇਟੀ ਨੇ ਪੂਜਾ ਕੀਤੀ ਸਤਕਾਰ ਨਾਲ ਔਰ ਪੂਜਾ ਕਰਨ ਤੋਂ ਬਾਅਦ ਮਹਾਤਮਾ ਰਾਵਣ ਨੂੰ ਜਿਹੜੇ ਕਿ ਬਹੁਤ ਗਿਆਤਾ ਸੀ ਜਾਨਮਾਨ ਬੌਜਨਾ ਦੇ ਮਸੀਹਾ ਵੀ ਕਹਿੰਦੇ ਨਾਲ ਲੋਕਾਂ ਮੈਸੇਜ ਆ ਰਹੇ ਆ surjit paul ji watch ਕਰ ਰਹੇ ਨੇ sujit paul ji ਤੁਹਾਡੇ ਪਿੰਡ ਦੇ ਵਿੱਚ ਹੀ ਖੜੇ ਆ ਸਵੇਰ ਦੇ ਇੱਥੇ ਹੀ ਡਿਊਟੀ ਨਿਭਾ ਰਹੇ ਆ ਤੇ ਮਹਾਤਮਾ ਰਾਵਣ ਨੂੰ ਆ ਦੇਖੋ ਤੁਸੀਂ ਦੇਖ ਰਹੋਗੇ ਵੀ ਗਰਾਊਂਡ ਬਿਲਕੁਲ ਖਾਲੀ ਹੋ ਗਿਆ ਐ ਜਿੱਦਾਂ ਕਮਿਟਮੈਂਟ ਪੰਚਾਇਤ ਨਾਲ ਹੋਈ ਸੀ ਮਹਾਤਮਾ ਰਾਵਣ ਜੀ ਨੂੰ ਲੈ ਗਏ ਨੇ ਸੋ ਸਾਥੀਆਂ ਨੂੰ ਬੇਨਤੀ ਆ ਕਿ ਪੂਜਾ ਕਰਨ ਤੋਂ ਬਾਅਦ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਊਗਾ ਕਮੇਟੀ ਨੇ ਧੰਨਵਾਦ ਜੈ ਭੀਮ ਜੈ ਭਾਰਤ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰੋ ਜੀ